ਆਪਾਂ ਹੁਣ ਖੇਤ, ਠੀਕ ਹੈ, ਮਾਮੇ ਹੋਰਾਂ ਦੇ, ਤੇ ਇੱਧਰ ਮਾਸੀ ਤੇ ਨਾਨੀ ਜੀ ਵੀ ਆਏ ਹੋਏ ਨੇ।
ਮੰਮੀ, ਕਣਕ ਕਿਵੇਂ ਹੋਈ ਸੀ? ਚਿੱਟੀ ਤੇ ਕਾਲੀ ਦੀ?
ਮਾਸੀ, ਆ ਆ ਖੂਹ ਹੈ ਹਨਾ ਇੱਧਰ, ਤੇ ਇੱਧਰ ਕੀ ਹੈ?
ਹਾਂ ਹਾਂ, ਇਹ ਤੱਕੀ ਉੱਚਾ ਤੱਕੀ।
ਇਹ ਤੱਖੀ ਹੈ।
ਹਾਂ, ਇੱਥੇ ਮੇਲਾ ਲੱਗਦਾ ਹੁੰਦਾ।
ਹਾਂ, ਇਹ ਉੱਚਾ ਤੱਖੀ ਹੈ। ਅੱਛਾ, ਹਮ
ਹਾਂ, ਹੁਣ ਜ਼ਿਆਦਾ ਹੀ ਮੰਮੀ ਚਾਹ ਹੋ ਗਿਆ ਨਾ ਦਰਖਤ ਜੇ।
ਵਿਊ ਬੜਾ ਸੋਹਣਾ ਆ ਰਿਹਾ ਹੈ ਸਾਡੇ ਕੋਲ। ਆਹ ਦੇਖੋ, ਇੱਥੋਂ ਮੈਂ ਚੱਲ ਕੇ ਜਾ ਰਹੀ ਹਾਂ।
ਅਮਨ ਨੂੰ ਕੀ ਕਹਿੰਦੇ ਨੇ? ਅਮਨ,
ਇੱਥੇ ਆਪਾਂ ਪਹੁੰਚ ਗਏ।
ਜਲਦੀ ਆਓ।
ਆ ਸਾਡੀ ਮੋਟਰ ਹੈ ਉਰੇ।
ਆ ਹੈਗੀ ਆ ਮੋਟਰ।
ਆ ਕੀ ਲਿਖਿਆ?
ਇਹਨੂੰ ਕੀ ਪਤਾ ਹੂੰ ਇਹ ਕਹਿੰਦੇ ਹੋਰ ਆਈ ਗਏ
ਸਦੀਵੀ ਸੁੱਖ। ਜਾ ਨਾ,
ਨਹੀਂ ਨਹੀਂ, ਕਿੱਲਾ ਨਹੀਂ ਕਹਿੰਦੇ।
ਰਾਜੂ ਤੱਕ।
ਖੇਤਾਂ ਨੂੰ ਪੈਲੀਆਂ ਕਹਿੰਦੇ ਨੇ।
ਤੁਹਾਡੇ ਇਲਾਕੇ ਤੇ ਖੇਤ ਕਹਿੰਦੇ, ਸਾਡੇ ਤੇ ਪੈਲੀ ਕਹਿੰਦੇ।
ਦੇਖਿਓ, ਡਿੱਗ ਨਾ ਜਾਇਓ, ਠੰਡ ਬਹੁਤ ਹੈ।
ਕਿੱਲੇ ਨੂੰ ਮੰਮੀ ਕੀ ਕਹਿੰਦੇ ਨੇ?
ਕਿੱਲਾ ਹੀ ਕਹਿੰਦੇ, ਹੋਰ ਕੀ ਕਹਿੰਦੇ ਨੇ?
ਅਸੀਂ ਕਿੱਲੇ ਤੇ
ਤੁਸੀਂ ਗਾਂ ਸਾਊਥ ਅਫਰੀਕਾ ਚ ਆਏ, ਤੁਸੀਂ ਇਹੋ ਜਿਹੀਆਂ ਗੱਲਾਂ ਪੁੱਛਦੇ।
ਨਹੀਂ, ਕਿੱਲੇ
ਉਹ ਨਹੀਂ ਯਾਰ, ਇਹਨੂੰ ਕੁਝ ਹੋਰ ਕਹਿੰਦੇ ਨੇ।
ਨਾ ਚਾਚੂ, ਇਹੀ ਕਹਿੰਦੇ ਨੇ।
ਮਰ ਮਰੱਬਾ ਬੰਦ ਕੀ ਕਹਿੰਦੇ?
ਬੜਾ ਸੋ
ਮੇਰੇ ਮੂੰਹ ਤੇ ਲਾ ਦੇਣਾ ਸਾਰਿਆਂ ਨੇ ਕੈਮਰਾ।
ਨਾ ਮਾਸੀ ਇੰਨੇ ਸਟਾਈਲ ਮਾਰ ਮਾਰ ਕੇ ਵੈਰੇ, ਮੈਨੂੰ ਤਾਂ ਡਰ ਹੈ ਪਿੱਛੇ ਦੇਖ ਦੇਖ ਸਟਾਈਲ ਮਾਰ ਜਾ
ਐ ਕਿ ਐ ਕਿ ਡੇਗ ਨੀਚੇ, ਐ ਕਿ ਚੱਕਣਾ ਉਹਦੇ ਉਹ ਕੰਮ ਹੋਏ ਨਾ।
ਤੇ ਚੱਕਣਾ ਵੀ ਨਹੀਂ ਹੈਗਾ ਵਿੱਚ।
ਚੱਕਣੇ ਨੂੰ ਖੜੇ ਨੇ ਤਿਆਰ ਹੈਂ, ਚੱਕਣੇ ਨੂੰ ਖੜੇ ਨੇ ਤਿਆਰ। ਮੇਰੇ ਪੈਰਾਂ 'ਚ ਜਰਾਬਾਂ ਨਾ ਦਿਖਾ ਦਿਓ, ਕਹਿੰਦਾ ਹੋਰ ਬਾਕੀ ਸਾਰਾ ਕੁਝ ਦਿਖਾ ਦਿਓ ਭਾਵੇਂ।
ਇਹ ਹੁਣ ਅਸੀਂ ਜ਼ਰੂਰ ਦਿਖਾਵਾਂਗੇ।
ਜਰਾਬਾਂ ਨਾ ਦਿਖਾਏ ਮੇਰੇ ਪੈਰਾਂ ਦੀਆਂ।
ਹਾਂ, ਇਹ ਅਸੀਂ ਜ਼ਰੂਰ ਦਿਖਾਵਾਂਗੇ।
ਹਾਂ, ਇਹ ਹੈਗਾ ਮੇਰਾ ਦੁਪੱਟਾ ਤੇ ਇਹ ਹੈਗੀ ਸਾਡੀ ਮੋਟਰ। ਆਏ ਸਿਮੂ, ਬੜੇ ਘੈਂਟ ਲੱਗਣ ਦੀ ਮੈਂ ਤਾਂ, ਹੈਂ ਕਿ ਨਹੀਂ?
ਹੂੰ।
ਆਪਣੇ ਮੂੰਹ ਆਪ ਹੀ ਤਾਰੀਫ ਹੈ ਨਾ, ਸਿਮੂ ਤਾਂ ਕਹਿੰਦੀ ਨਹੀਂ ਹੈਗੀ। ਹੈ ਟਾਈਮ ਹੋ ਗਿਆ ਵਾ ਹਾਂ ਸਤਾਰਾਂ ਗਿਆਰਾਂ ਦਾ।
ਨਾਨੀ ਦੇ ਦੂਰ ਜਾ ਕੇ ਕਿਤੇ ਮੈਂ ਵਲੌਗ ਚ ਨਾ ਆ ਜਾ, ਵਲੌਗ ਚ ਆ ਜਾ।
ਹਾਂ, ਸਤਾਰਾਂ ਗਿਆਰਾਂ ਦਾ। ਤੇ ਮੇਰੇ ਨਾਲ ਆਹ ਨਾ ਦਿਖਾਇਓ, ਮੇਰੀ ਜਰਾਬਾਂ ਨਹੀਂ ਆਉਣੀ ਚੱਕ ਤੇ।
ਕਹਿੰਦੀ ਵੀਡੀਓ ਬਣ ਰਹੀ ਹੈ ਤਾਂ ਕਰਕੇ ਡਰਾਮੇ ਹੋਏ ਨੇ। ਤੇ ਦੇਖੋ, ਰੀਲ ਬਣ ਰਹੀ ਹੈ ਇਹਦੀ।
ਹਾਂ, ਲੀਲ ਬੰਦ ਲੀਲ। ਉਧਰ ਸਾਡੀ ਮੰਮੋ ਵੀ ਆ ਗਈ, ਇੱਧਰ ਸਾਡੀ ਮੰਮੋ ਆ ਗਈ। ਹੁਣ ਲਾ ਦੇਣਾ। ਇੱਕ ਮੰਮੀ ਵਾਲੀ ਵੀਡੀਓ ਲੱਭੀ ਕੱਲ ਮੈਂ, ਉਹ ਤੇ ਗਾਣਾ ਲਾਉਣਾ ਜਿਹੜੀ ਮੰਮੀ ਵਾਲੀ ਵੀਡੀਓ ਬਣਾਈ ਸੀ।
ਮੰਮੀ ਨੂੰ ਜੱਫੀ ਪਾ ਮਾੜੀ ਜਿਹੀ ਫਿਰ ਬਣਾਉਣਾ।
ਮੰਮੀ ਨੇ ਜੱਫੀਆਂ ਪਾ ਦੀ, ਮੰਮੀ ਘਰ ਚ ਬੜਾ ਪਾ ਰਹਿੰਦੀ।
ਮਾਸੀ ਲੜ ਪਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਇੱਕ- ਜੇ ਲੜ ਰਹੇ ਹੋ, ਇੱਕ ਜਣਾ ਖੁਦ ਧੱਕਾ ਮਾਰ ਦੋ ਨਾ ਚਾਚਾ।
ਹੈ ਜਾਣ ਗਈ।
ਨਾਨੀ ਦੇਗਾ ਫਿਰ।
ਨਾਨੀ ਨਾਨੀ ਸਾਰਾ ਕਹਿੰਦੀ, ਨਾਨੀ ਤੇ ਨਾਲੇ ਕਹਿੰਦੀ ਵੀ ਕੁੜੀ ਡੇਗ ਦੇ ਮੇਰੀ ਚੰਗੀ ਗੱਲ ਹੈ, ਨਾਲੇ ਨਾਨੀ ਕਹਿੰਦੀ ਨਾ
ਨਾਨੀ ਦੋਨੇ ਪਾਸੇ, ਦੋਨੇ ਪਾਸੇ। ਹਾਂ,
ਆ ਮੈਂ
ਡੇਗ।
ਨਹੀਂ, ਨਾਨੀ ਕਹਿੰਦੀ ਨਾਲੇ ਜਵਾਈ, ਮੇਰੇ ਜਵਾਈ ਨਾਲ ਥੱਲੇ ਡਿੱਗ ਜੇ ਵਿੱਚ ਖੂਹ ਚ, ਨਾਲੇ ਕਹਿੰਦੀ ਮੇਰੀ ਧੀ ਨਾਲ ਥੱਲੇ ਡਿੱਗ ਜੇ।
ਆਪਣੇ ਮਨ ਨੂੰ ਪੁੱਛ ਕੇ ਕੋਈ ਕੋਈ ਕਹਿੰਦਾ ਜ਼ਰੂਰ ਕਰ ਲੈਂਦਾ, ਪਰ ਮਾਵਾਂ ਕਦੀ ਕਹਿੰਦੀ ਆ।
ਤੇ ਹਾਂਜੀ ਸਿਮਰਨ ਹੁਣ ਤੁਸੀਂ ਦੇਖਿਆ ਖੇਤਾਂ 'ਚ ਘੁੰਮ ਰਹੇ ਨੇ ਉਹ। ਤੇ ਲਓ ਜੀ, ਇੱਧਰ ਵੀ ਆਪਣੇ ਟਾਈਮ ਹੋ ਗਿਆ ਰਾਤ ਦਾ, ਤੇ ਆਪਾਂ ਨੇ ਸਾਗ ਨੂੰ ਤੜਕਾ ਲਾ ਲਿਆ। ਸਾਗ ਅੱਜ ਆਪਾਂ ਨੂੰ ਆਂਟੀ ਦੇ ਘਰੋਂ ਆਇਆ, ਸਾਗ ਆਪਾਂ ਨਹੀਂ ਬਣਾਇਆ। ਤੇ ਇੱਧਰ ਅੱਜ ਲੱਗੇ ਆ ਮੱਕੀ ਦੀ ਰੋਟੀ ਬਣਾਉਣ। ਹੁਣ ਨਾ ਮੈਨੂੰ ਬਿਨਾਂ ਉਹਦੇ ਤੋਂ, ਪੋਲੀਥੀਨ ਤੋਂ ਮੱਕੀ ਦੀ ਰੋਟੀ ਬਣਾਉਣੀ ਆ ਗਈ ਹੈ। ਤੇ ਕੋਈ ਅੱਜ ਹੈ ਨਹੀਂ ਸੀ ਕੈਮਰਾ ਫੜਨ ਵਾਲਾ, ਘਰ ਆਏ ਨੇ ਪਰ ਉਹਨਾਂ ਦਾ ਆਫਿਸ ਦਾ ਕੰਮ ਚੱਲਦਾ ਪਿਆ। ਤੇ ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ। ਤੇ ਸਿਮੂ ਹੋਰੀ ਫਿਰਦੇ ਪਏ ਨੇ ਖੇਤਾਂ 'ਚ, ਬੜਾ ਵਧੀਆ ਲੱਗ ਰਿਹਾ, ਮੈਂ ਬੜਾ ਮਿਸ ਕਰ ਰਹੀ ਹਾਂ। ਹੁਣ ਮੈਂ ਵੀ ਛੇਤੀ ਪ੍ਰੋਗਰਾਮ ਬਣਾਉਣਾ ਜਾਣ ਦਾ।
ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਨਾ ਜ਼ਿਆਦਾ ਮੱਕੀ ਦੀ ਰੋਟੀ ਬਣਾਉਣੀ ਆਉਂਦੀ, ਥੋੜ੍ਹਾ ਜਿਹਾ ਜਿਹੜਾ ਆਟਾ ਹੈ ਨਾ ਉਹਨੂੰ ਟਾਈਟ ਰੱਖ ਲਿਆ ਕਰੋ, ਤੇ ਟਾਈਟ ਨਾਲ ਨਾ ਟੁੱਟਦੀ ਨਹੀਂ ਹੈਗੀ ਰੋਟੀ। ਵਾਹਿਗੁਰੂ ਸੱਚੇ ਪਾਤਸ਼ਾਹ। ਆਹ ਵੇਖੋ ਕਿੱਡੀ ਘੈਂਟ ਪੱਕੀ। ਪਿੱਛੇ ਮੇਰੇ ਬੜਾ ਖਲਾਰਾ ਪਿਆ, ਇਹ ਖਲਾਰੇ ਨੂੰ ਇਗਨੋਰ ਕਰ ਦਿਓ ਹਨਾ। ਅੱਜ ਮੇਰਾ ਦਿਲ ਨਹੀਂ ਕੀਤਾ ਕੋਈ ਵੀ ਕੰਮ ਕਰਨ ਨੂੰ। ਬਣ ਗਈ ਨਾ ਗੋਲ। ਤੇ ਲਓ ਜੀ, ਇੱਧਰ ਤਵਾ ਵੀ ਆਪਣਾ ਗਰਮ ਹੈ, ਪਾਤੀ ਆਪਾਂ ਨੇ ਰੋਟੀ। ਲਓ ਜੀ, ਆਪਣੀ ਗੋਲ ਰੋਟੀ ਮੱਕੀ ਦੀ ਰੈਡੀ ਹੈ। ਕਿਵੇਂ ਲੱਗੀ ਮੱਕੀ ਦੀ ਰੋਟੀ ਫਿਰ?
ਜੋ
ਸਾਗ ਆਂਟੀ ਕਰਵਾਇਆ ਤੇ ਮੱਕੀ ਦੀ ਰੋਟੀ ਤੇ ਮੋਬਾਈਲ ਇਹ ਤਾਂ ਆਪਣੇ ਜ਼ਰੂਰੀ ਏ ਕਿ ਨਹੀਂ?
ਜੋ ਮੋਬਾਈਲ ਨਾਲ ਪਿਆ। ਹੂੰ
ਤੇ ਬਾਜਰਾ ਤੇ ਮੱਕੀ ਦੋਨੇ ਮਿਕਸ ਰੋਟੀਆਂ ਖਾਧੀਆਂ ਨੇ, ਇੱਕ ਬਾਜਰੇ ਦੀ ਤੇ ਇੱਕ ਮੱਕੀ ਦੀ।
ਬਹੁਤ ਘੈਂਟ ਬਣੀ ਹੈ, ਬਹੁਤ ਘੈਂਟ ਸਾਗ ਹੈ, ਬਹੁਤ ਘੈਂਟ ਰੋਟੀਆਂ ਨੇ।
thank you. ਇੱਧਰ ਹੁਣ ਬਣਦੀ ਪਈ ਹੈ ਬਾਜਰੇ ਦੀ ਰੋਟੀ। ਪਹਿਲਾਂ ਆਪਾਂ ਮੱਕੀ ਦੀ ਬਣਾਈ ਸੀ, ਹੁਣ ਬਾਜਰੇ ਦੀ। ਦੇਖੋ, ਪਾਣੀ ਲਾਤਾ ਸੀ ਉੱਤੇ ਆਪਾਂ ਨੇ, ਆਰਾਮ ਨਾਲ ਇਹਦਾ ਪਾਸਾ ਪਲਟਿਆ ਜਾਣਾ। ਲਓ ਜੀ, ਰੋਟੀ ਰੋਟੀ ਖਾ ਲਈ ਆਪਾਂ ਨੇ। ਰੋਟੀ ਖਾ ਕੇ ਤੇ ਆਪਾਂ ਜਾਣਾ ਸੀ ਥੋੜ੍ਹਾ ਜਿਹਾ ਬਾਜ਼ਾਰ ਦਾ ਕੰਮ ਸੀ ਸਾਡਾ, ਥੋੜ੍ਹਾ ਜਿਹਾ ਸਮਾਨ ਮੁੱਕਿਆ ਪਿਆ ਕਿਚਨ ਦਾ ਤੇ ਉਹ ਲੈ ਕੇ ਆਉਣਾ। ਤੇ ਅਵਤਾਰ ਵੀ ਹੁਣ ਥੋੜ੍ਹਾ ਜਿਹਾ ਫ੍ਰੀ ਹੋਏ ਨੇ, ਕਹਿੰਦੇ ਦਸ ਕੁ ਮਿੰਟ ਲਈ ਆਪਾਂ ਜਾ ਆਉਂਦੇ ਹਾਂ। ਤੇ ਹਜੇ ਵੀ ਜਾਂਦੇ ਜਾਂਦੇ ਵੀ ਦਫ਼ਤਰ ਦਾ ਕੰਮ ਚੱਲ ਰਿਹਾ, ਦੇਖ ਲਓ। ਇੰਨੀ ਬਿਜ਼ੀ ਲਾਈਫ, ਇੰਨੀ ਬਿਜ਼ੀ ਲਾਈਫ,
ਬਹੁਤ ਬਿਜ਼ੀ ਲਾਈਫ ਆ ਸਾਡੀ, ਬਹੁਤ ਜ਼ਿਆਦਾ ਬਿਜ਼ੀ ਲਾਈਫ ਹੈ।
ਇੰਨੀ ਬਿਜ਼ੀ ਲਾਈਫ ਤਾਂ ਮੈਨੂੰ ਲੱਗਦਾ ਕੈਨੇਡਾ ਵਾਲਿਆਂ ਦੀ ਨਹੀਂ ਹੋਣੀ ਜਿੰਨੀ ਅਵਤਾਰ ਦੀ ਹੈ, ਹਨਾ?
ਅਸੀਂ ਫਿਰ ਕੈਨੇਡਾ ਜਾ ਕੇ ਥੋੜ੍ਹੀ ਦੁਖੀ ਹੋਵਾਂਗੇ।
ਤੁਹਾਡੇ ਵਰਗੇ ਇਹ
ਅਸੀਂ ਅੱਜ ਵੀ ਕੈਨੇਡਾ ਵਾਲੀ ਲਾਈਫ ਜੀ ਰਹੇ ਹਾਂ।
ਹਾਂ
ਸਵੇਰੇ ਨਿਕਲਦੇ ਹਾਂ, ਸ਼ਾਮ ਨੂੰ ਘਰੇ ਘਰ ਘਰੇ ਵੜਦੇ ਹਾਂ, ਘਰੇ ਬੈਠ ਕੇ ਵੀ ਕੰਮ ਕਰਦੇ ਹਾਂ ਤੇ ਬਸ ਕੰਮ ਹੀ ਕੰਮ, ਕੰਮ ਹੀ ਕੰਮ, ਕੰਮ ਹੀ ਕੰਮ ਬਸ।
ਹਾਂ, ਮਤਲਬ ਸਾਡੇ ਵਰਗੇ ਔਖੇ ਨਹੀਂ ਹੋਣਗੇ ਜਦੋਂ ਕੈਨੇਡਾ ਗਏ।
ਔਰ ਕਈ ਵਾਰ ਤਾਂ ਗਿਆਰਾਂ ਵੀ ਵੱਜਦੇ ਨੇ।
ਗਿਆਰਾਂ ਵੱਜਦੇ ਨੇ, ਬਾਰਾਂ ਵੀ ਵੱਜ ਜਾਂਦੇ ਕਈ ਵਾਰ, ਪਹਿਲਾਂ ਪਹਿਲਾਂ ਇੱਕ ਵੀ ਵੱਜਦਾ ਸੀ, ਯਾਦ ਹੈ?
ਹੂੰ ਹਾਂ, ਔਰ ਬੰਦਾ ਸੋਚਦਾ ਕਿ ਜਿਸ ਦਿਨ ਸੰਡੇ ਘੁੰਮ ਕੇ ਆਈਏ, ਸਾਨੂੰ ਸ਼ਨੀਵਾਰ ਨੂੰ ਹੀ ਮੈਸੇਜ ਆ ਜਾਂਦਾ ਹੁੰਦਾ ਕਿ ਭਾਈ tomorrow is your normal working.
ਤੇ ਤਾਂ ਹੀ ਮੈਂ ਕਹਿ ਰਹੀ ਹਾਂ ਕਿ ਕੈਨੇਡਾ ਵਾਲੇ ਵੀ ਨਹੀਂ ਇੰਨਾ ਕੰਮ ਕਰਦੇ ਹੁੰਦੇ। ਤੇ ਬਾਕੀ ਜੇ ਕਿਤੇ ਸਾਡੇ ਵਰਗਿਆਂ ਨੂੰ ਰੱਬ ਨੇ ਕਿਤੇ ਚਾਹਿਆ, ਕਿਤੇ ਗਏ ਕਿਤੇ ਜਾਂ ਲਾ ਲਓ ਘੁੰਮਣ ਲਾ ਲਓ ਜਾਂ ਕਿਤੇ ਊਂ ਲਾ ਲਓ, ਹਨਾ, ਤੇ ਅਸੀਂ ਮਾਰ ਨਹੀਂ ਖਾਣੀ। ਅਸੀਂ ਕੈਨੇਡਾ ਝੰਡੇ ਗੱਡਦੇ ਨੇ ਕੰਮ ਦੇ, ਹਨਾ। ਉਥੇ ਬਾਸੀ ਫੈਮਿਲੀ ਬਾਸੀ ਫੈਮਿਲੀ ਹੋ ਜਾਣਾ। ਕਿਆ ਜਿਹੜੇ ਬਾਸੀ ਫੈਮਿਲੀ ਆਏ ਨੇ ਬੜਾ ਕੰਮ ਕਰਦੇ, ਦਿਨ ਰਾਤ ਨਹੀਂ ਵੇਂਦੇ, ਹਨਾ ਸਰ?
ਹੂੰ।
ਹਾਂ, ਉਹਨੇ ਕਹਿਣਾ ਕਿਉਂ ਅਸੀਂ ਗਿੱਝੇ ਹੋਏ ਆ, ਸਾਨੂੰ ਆਦਤ ਆ। ਹੁਣ ਮੈਂ ਵਾਂ, ਮੈਂ ਵਲੌਗਿੰਗ ਕਰਦੀ ਆ ਤਾਂ ਮੈਨੂੰ ਰਾਤ ਦੇ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵੀ ਵੱਜ ਜਾਂਦੇ ਨੇ, ਹਨਾ, ਵਲੌਗ ਐਡਿਟ ਕਰਦੇ ਆ। ਤੇ ਤੁਹਾਨੂੰ ਪਤਾ ਘਰ ਦੇ ਕੰਮ ਕਰਨੇ ਉਹ ਵੀ ਸਾਰੇ ਆਪ ਹੀ ਕਰਨੇ ਹੁੰਦੇ ਨੇ। ਤੇ ਇਸ ਕਰਕੇ ਚਲੋ ਬਾਕੀ ਜੋ ਪਰਮਾਤਮਾ ਨੇ ਚਾਹਿਆ, ਹਨਾ। ਤੇ ਚਲੋ ਬਣੇ ਰਹੋ ਵਲੌਗ ਦੇ ਵਿੱਚ, ਓਨਾ ਚਿਰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਤੇ ਤੁਸੀਂ ਦੇਖਦੇ ਹੋਣੇ ਹੋ ਨਾਲ ਦੀ ਨਾਲ ਮੇਰੇ ਪੇਕਿਆਂ ਦੀਆਂ ਵੀਡੀਓ, ਮੇਰੇ ਮੈਨੂੰ ਬੜੀ ਮਿਸ ਕਰ ਰਹੀ ਹਾਂ ਉਹ ਚੀਜ਼ ਨੂੰ। ਤੇ ਖੇਤਾਂ 'ਚ ਘੁੰਮਦੇ ਪਏ ਨੇ ਉਹ, ਬੜਾ ਹੀ ਮਜ਼ਾ ਆ ਰਿਹਾ, ਸੱਚੀ ਬੜਾ ਹੀ ਮਜ਼ਾ ਆ ਰਿਹਾ। ਤੇ ਇਹ ਤੋਂ ਬਾਅਦ ਸਾਡਾ ਵੀ ਪਲਾਨ ਹੈ ਜੀ, ਤੇ ਬਸ ਬਣੇ ਰਹੋ ਵਲੌਗਾਂ 'ਚ, ਤੁਹਾਨੂੰ ਨਵੇਂ ਨਵੀਆਂ ਚੀਜ਼ਾਂ ਜਿਹੜੀਆਂ ਨਾ ਅਸੀਂ ਦਿਖਾਉਂਦੇ ਰਵਾਂਗੇ, ਹਨਾ ਤਰ। ਤੇ ਚੱਲੀਏ ਫਿਰ ਆਪਾਂ, ਮਿਲਦੇ ਹਾਂ ਤੁਹਾਨੂੰ ਆ। ਕੀ ਗੁੰਮ ਹੋ ਗਿਆ ਬਾਸੀ ਸਾਹਿਬ ਹੁਣ ਤੁਹਾਡਾ?
ਕਾਲੀ ਸਕੂਟਰੀ ਚਾਬੀ ਇੱਥੇ ਟੰਗੀ ਪਈ, ਉੱਪਰ ਦੇਖੋ, ਉੱਪਰ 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 ਸਾਹਮਣੇ ਚੀਜ਼ ਤਾਂ ਤੁਹਾਨੂੰ ਲੱਭਦੀ ਨਹੀਂ। ਵਾਹਿਗੁਰੂ ਸੱਚਾ ਪਾਤਸ਼ਾਹ।
ਵਾਹਿਗੁਰੂ ਵਾਹਿਗੁਰੂ।
ਚੱਲੀਏ?
ਹੂੰ, ਚਲ।
ਚਲੋ, ਲੋਕ ਨਹੀਂ ਲਾਣਾ, ਬਸ ਐਂ ਲੰਘ।
ਟੀਵੀ ਚੱਲਦਾ ਛੱਡ ਦੇਣਾ।
ਹਾਂ ਹਾਂ ਟੀਵੀ ਚੱਲਣ ਡਿਆ, ਬਸ ਅਸੀਂ ਆਏ ਤਾਂ ਗਏ। ਕੂਲਰ ਇੱਧਰ ਬਾਹਰ ਕੱਢਤਾ, ਉੱਥੋਂ ਅੰਦਰ ਥੋੜੀ ਜਿਹੀ ਸਪੇਸ ਘੱਟ ਸੀ, ਮੈਂ ਕਿਹਾ ਇੱਥੇ ਇਨਵੇਟਰ ਦੇ ਕੋਲ ਹੀ ਪਿਆ ਰਹੇਗਾ। ਬਸ ਦਰਵਾਜ਼ੇ ਖੁੱਲੇ ਹੀ ਨੇ। ਆਹ ਲਾ ਦਾਂ ਮੈਂ ਵਿਹੜੇ ਵਾਲਾ, ਕੋਈ ਬਿੱਲੀ ਬੁੱਲੀ ਲੱਗਾ ਹੀ ਹੈ ਮੈਨੂੰ ਲੱਗਦਾ। ਹਾਂ ਲਓ ਜੀ, ਫਾਲਤੂ ਲਾਈਟਾਂ ਬੰਦ ਕਰ ਦਿੰਦੇ ਆ, ਆਪਾਂ ਨੇ ਬਿਜਲੀ ਬਚਾਣੀ ਹੈ, ਬਿਜਲੀ ਖਰਾਬ ਨਹੀਂ ਕਰਨੀ ਅਸੀਂ ਨੇ। ਤੇ ਚਲੋ ਜੀ, ਜਾ ਕੇ ਮਿਲਦੇ ਆ, ਪਹਿਲਾਂ ਸਮਾਨ ਲਿਆਈਏ। ਠੰਡਾ ਆਪਾਂ ਵੀਡੀਓ ਤਾਂ ਬਣਾਈ ਨਹੀਂ, ਭੁੱਲ ਹੀ ਗਏ, ਸਮਾਨ ਲੈ ਲਿਆ, ਵੀਡੀਓ ਬਣਾਉਣੀ ਭੁੱਲ ਗਏ। ਲਿਆਓ ਫੜਾਓ। ਅਵਤਾਰ ਦਾ ਜਿਹੜਾ ਮੇਨ ਸਮਾਨ ਸੀ ਆ ਗਿਆ, ਮੈਂ ਘਰ ਜਾ ਕੇ ਦਿਖਾਨੀ ਆ ਕੀ ਮੇਨ ਸਮਾਨ ਸੀ। ਕਿੱਥੇ ਸਕੂਟਰੀ ਆ ਲਾਈ? ਇੱਕ ਚੀਜ਼ ਰਹਿ ਗਈ ਆਪਣੀ, ਜਿਹੜੀ ਆਪਣੀ ਮੇਨ ਚੀਜ਼ ਖਤਮ ਹੋਈ।
ਕਿਆ
ਚਲੋ ਜਾਂਦੇ ਆ ਬਾਜ਼ਾਰ, ਦੱਸਣੀ ਆ।
ਆਪਣਾ
ਹਾਂ, ਸਾਬਣ ਖਤਮ ਹੋ ਗਿਆ ਸਾਡਾ। ਵੇਖ ਲਓ ਜੀ, ਸਾਡੇ ਕੰਮ ਹੈ ਇਸ ਟਾਈਮ ਸਾਰਾ ਕੁਝ ਬੰਦ ਹੋ ਗਿਆ, ਪਰ ਸਾਨੂੰ ਟਾਈਮ ਇਸ ਟਾਈਮ ਲੱਗਦਾ ਤੇ ਅਸੀਂ ਇਸ ਟਾਈਮ ਹੀ ਆਏ ਆ। ਜਿਵੇਂ ਤੁਸੀਂ ਸਵੇਰੇ ਵਲੌਗ 'ਚ ਦੇਖਿਆ ਸੀ, ਮਾਰਿਆ ਅਵਤਾਰ ਕਿੱਕਾ ਤੇ ਆਪਾਂ ਨੇ ਲੈਣੀ ਸੀ ਗੱਦੀ ਅਵਤਾਰ ਦੀ, ਬਹੁਤ ਔਖਾ ਸੀ। ਲਿਆਓ ਮੈਂ ਮਾਰਾਂ, ਤੁਹਾਡੇ ਤੇ ਅੱਗੇ ਬੈਕ ਪੇਨ ਹੁੰਦਾ ਵਾਲੇ ਬੰਦਿਆਂ ਨੂੰ ਹਨਾ ਕਿੰਨਾ ਔਖਾ। ਦੇਖ ਲਓ, ਇਸ ਟਾਈਮ ਅੱਧਾ ਸਮਾਨ ਸਾਡਾ ਰਹਿ ਜਾਂਦਾ, ਸਾਡੇ ਕੋਲ ਰਾਸ਼ਨ ਨਹੀਂ ਲਿਆਇਆ ਜਾ ਰਿਹਾ ਤੇ ਉਹਦੇ ਕਰਕੇ ਕੋਈ ਸਮਾਨ ਖਤਮ ਹੋਇਆ ਸੀ।
ਅੱਜ ਤਾਂ ਮਸਾਂ ਸਟਾਰਟ ਹੋਈ ਹੈ ਇਹ।
ਹੋਰ ਇਹ ਠੰਡੀ ਹੋ ਗਈ, ਠੰਡ ਪੈਣ ਲੱਗ ਗਈ।
ਹੋਰ ਹੁਣ ਇਹ ਦਸਵੀਂ ਕਿੱਕ ਤੇ ਸਟਾਰਟ ਮੇਰਾ ਯਾਮਾ।
ਹਾਂ ਨਹੀਂ, ਪਹਿਲੀ ਕਿੱਕ ਤੇ ਸਟਾਰਟ ਮੇਰਾ ਜਾਮਾ ਤੁਹਾਡੀ।
ਹੋਰ ਦੱਸ ਤੂੰ ਕੀ ਭਾਲਦੀ? ਇਹ ਇਹ ਦਸਵੀਂ ਕਿੱਕ ਤੇ ਆ।
ਅੱਛਾ ਚਲੋ ਫਿਰ। ਤੇ ਹੁਣ ਅਸੀਂ ਆਏ ਹਾਂ ਆਪਣਾ ਸਮਾਨ ਲੈਣ ਜਿਹੜਾ ਥੋੜਾ ਬਹੁਤਾ ਰਹਿੰਦਾ। ਇੱਕ ਮੇਰੀ ਅਗਰਬੱਤੀ ਖਤਮ ਸੀ, ਈਜ਼ੀ ਸਰਦੀ ਆ ਗਈ, ਕੋਟੀਆਂ ਈਜ਼ੀ ਧੋਣੀਆਂ। ਜਦੋਂ ਜਾਵਾਂਗੇ ਜਾਵਾਂਗੇ ਡੀਮਾਰਟ ਹੁਣ ਤਾਂ।
ਹਾਂਜੀ,
ਚਲੋ ਲਓ ਫੜੋ, ਅੱਜ ਸਮਾਨ ਹੀ ਸਮਾਨ, ਸ਼ਾਪਿੰਗ ਹੀ ਸ਼ਾਪਿੰਗ ਹੈ।
ਸ਼ਾਪਿੰਗ ਕੀ ਸੌਦਾ ਮੁੱਕਿਆ ਪਿਆ, ਜਾਣ ਦਾ ਟਾਈਮ ਨਹੀਂ ਲੱਗ ਰਿਹਾ ਉੱਥੇ।
ਹਾਂ
ਹੁਣ ਮਾੜਾ ਮੋਟਾ ਜਿਹੜਾ ਰਹਿੰਦਾ ਉਹ ਤਾਂ ਪੂਰਾ ਕਰੀਏ।
ਬਸ ਬਸ, ਜਿੱਦਣ
ਸਵੇਰੇ ਸਵੇਰੇ ਚੀਪੜਾਂ ਨਾਲ ਨਹਾਤੇ ਆ ਅਸੀਂ।
ਸਵੇਰੇ ਮੈਂ ਫੇਸ ਵਾਸ਼ ਨਾਲ ਨਹਾਈ ਆ, ਸਾਬਣ ਜਦੋਂ ਦੇਖਿਆ ਖਤਮ, ਉਦੋਂ ਮੈਂ ਬੋਂਦਲ ਗਈ। ਮੈਂ ਕਿਹਾ ਲੈ
ਮੇਰੇ ਕੋਲ ਇੰਨੀ ਕੁ ਚਿੱਪੜ ਜੀ ਪਈ ਸੀ ਪਤਲੀ ਜੀ, ਮੈਂ ਉਹਨਾਂ ਨਹਾਤਾ।
ਅੱਛਾ, ਕਦੇ ਨਹੀਂ ਐਵੇਂ ਹੋਇਆ ਜਿਵੇਂ ਇਸ ਵਾਰ ਹੋਇਆ।
ਹੋਰ ਐਂ ਟੈਂਟ ਪਾਈ ਜਾ ਰਹੇ
ਹੂੰ ਨਹੀਂ ਲੈ ਦਿਖਾਓ ਆਪਣਾ ਸਮਾਨ ਦਿਖਾਓ ਪਹਿਲਾਂ, ਜਿਹੜਾ ਮੈਂ ਸਵੇਰ ਦਾ ਕਹਿ ਰਹੀ ਹਾਂ ਅਵਤਾਰ ਦਾ ਸਮਾਨ ਲੈਣ ਜਾਣਾ, ਪਰ ਮੈਂ ਬਾਜ਼ਾਰ ਨਹੀਂ ਗਈ, ਬਹੁਤ ਪ੍ਰੋਬਲਮ ਹੋਈ ਪਈ ਅਵਤਾਰ ਨੂੰ। ਬਸ ਅਸੀਂ ਜਿਮ ਜੁਆਇਨ ਕਰਨ ਲੱਗੇ ਹਾਂ।
ਆ ਬੈਠਣ ਵਾਸਤੇ ਬੈਕ ਪੇਨ, ਇਹ ਲੋਅਰ ਬੈਕ ਪੇਨ ਜਿਹੜੀ ਹੁੰਦੀ ਹੈ ਨਾ, ਟੇਲ ਬੋਨ ਜਿਹੜੀ ਪੇਨ ਹੁੰਦੀ ਹੈ ਨਾ, ਉਹਦੇ ਕਰਕੇ ਲਿਆਂਦਾ ਹੈ।
ਹੂੰ ਉਹਦੇ ਵਾਸਤੇ ਆ।
ਪਰ ਸੈੱਟ ਆ ਨਹੀਂ ਰਿਹਾ। ਜਿਹੜੇ ਤਾਂ ਐਮਬੀਬੀਐਸ ਡਾਕਟਰ ਨੇ ਉਹ ਤਾਂ ਬਸ ਐਂ ਕਹਿੰਦੇ ਆ, ਅੱਛਾ ਗੋਲੀਆਂ ਲਿਖੀਆਂ ਤੇ ਚਲੋ ਕਰ।
ਹੂੰ ਬਸ ਦਵਾਈ ਨਾਲ ਓਨਾ ਚਿਰ ਅਸਰ ਰਹਿੰਦਾ ਜਿੰਨਾ ਚਿਰ ਖਾਓ।
ਇਹ ਕੋਈ ਇਹਨੂੰ ਉਹੀ ਠੀਕ ਕਰ ਪਾਊਗਾ ਜਾਂ ਫਿਜ਼ੀਓਥੈਰੇਪਿਸਟ ਜਾਂ ਹੋਵੇ ਨਾ।
ਹੂੰ ਪਿੱਛੋਂ ਲਾਈਟ ਪੈ ਲਈ, ਤੁਹਾਡਾ ਮੂੰਹ ਵੀ ਨਹੀਂ ਸੋਹਣਾ, ਬੁਗਣਾ ਵੀ ਨਹੀਂ ਦਿਖਦਾ ਤੁਹਾਡਾ, ਬੁਗਣਾ ਇੰਨਾ ਸੋਹਣਾ ਕਿ ਨਜ਼ਰ ਹੀ ਲੱਗ ਜਾਂਦੀ ਹੈ। ਲਓ ਬਹਿ ਕੇ ਦੱਸਣਗੇ ਹੁਣ ਤੁਹਾਨੂੰ।
ਆਹ
ਇੱਕ ਆ ਹੈਗੀ ਆਲਰੇਡੀ, ਇਹ ਆਫਿਸ 'ਚ ਰੱਖਣੀ ਤੇ ਇਹ ਗੱਡੀ 'ਚ ਰੱਖਣੀ ਹੈ ਤੇ ਘਰੇ, ਹਾਂ ਘਰੇ।
ਜਾਂ ਘਰੇ ਰੱਖਣੀ ਹੈ।
ਚਲੋ ਬਾਕੀ ਤਾਂ ਆਪਣਾ ਸਮਾਨ ਆ ਮਾੜਾ ਮੋਟਾ, ਇਹਦੇ ਛੱਡੋ ਤੁਸੀਂ। ਤੇ ਚਲੋ ਜੀ, ਸਾਹ ਚੜ ਗਿਆ। ਹੁਣ ਮੈਂ ਕਰਾਂ ਦੁੱਧ ਗਰਮ, ਰੋਟੀ ਅਸੀਂ ਖਾ ਕੇ ਗਏ ਸੀ।
ਇਹ ਤਾਂ ਲਿਆਂਦਾ।
ਮੈਂ ਲਾਈਟ ਲਾਣੀ। ਹਾਂ, ਇਹ ਤਾਂ ਮੈਂ ਨਾ ਊਂ ਹੀ ਲਿਆਂਦਾ, ਬਲੈਂਡਰ ਤਾਂ ਹੈਗੇ ਮੇਰੇ ਕੋਲ, ਪਰ ਐ ਨਾ ਜਦੋਂ ਫਟਾਫਟ ਜਿਵੇਂ ਪਿਆਜ਼ ਨਾ, ਮੈਂ ਵੀ ਕਹਿ ਰਹੀ ਹਨੇਰਾ ਕਾਹਤੋਂ ਹੋਇਆ, ਦੇਖੋ ਹਨੇਰੇ 'ਚ ਵੀਡੀਓ ਬਣਾਈ ਗਏ।
ਇੱਕ ਮਿੰਟ, ਖਰਾਬ ਤਾਂ ਨਹੀਂ, ਉਹ ਤਾਂ ਦੇਖ ਕੇ ਆਏ ਨਹੀਂ ਹੈਗੇ।
ਉਹਨਾਂ ਨੇ ਵਾਪਸ ਵੀ ਨਹੀਂ ਕਰਨਾ, ਚੈੱਕ ਤਾਂ ਕਰ ਲੈਂਦੇ ਯਾਰ।
ਚੱਲ ਚੱਲ
ਉਹੀ ਇਹ ਇਹ ਤੋੜ ਦੇਣਾ। ਬਲੈਂਡਰ ਹੈਗਾ ਪਰ ਐ ਨਾ ਜਦੋਂ ਕਦੇ ਬਾਹਰ ਬੈਠੇ ਹੋਈਏ ਫਟਾਫਟ। ਆ ਵੇਖੋ, ਆ ਦੇਖੋ ਪੀਸ ਖਰਾਬ।
ਹੂੰ, ਕਿੱਥੇ ਖਰਾਬ ਆ?
ਨਹੀਂ ਨਹੀਂ, ਮੈਨੂੰ ਲੱਗਿਆ ਖਰਾਬ ਹੈ।
ਨਹੀਂ, ਐਵੇਂ ਨਾ ਡਰਾਈ ਜਾ।
ਇਹਨੂੰ ਸੈੱਟ ਕਰਕੇ ਇਹਦਾ ਧਾਗਾ ਖਿੱਚ ਕੇ ਦੇਖੋ, ਧਾਗਾ ਖਿੱਚ ਕੇ ਦੇਖੋ ਸਹੀ ਕਿ ਨਹੀਂ।
ਹਾਂ,
ਹਾਂ,
ਲਓ ਜੀ, ਤੁਸੀਂ ਵੀ ਦੇਖੀ ਜਾਓ ਨਾਲ ਨਾਲ ਵੀ।
ਇੰਨੀ ਕਾਹਲੀ ਚ ਦਿਲੋਂ ਜਾਂਦੇ ਆ, ਕੋਈ ਚੱਜ ਨਾਲ ਚੀਜ਼ ਵੀ ਨਹੀਂ ਵੇਖ ਕੇ ਲਿਆਉਂਦੇ। ਮੈਨੂੰ ਤਾਂ ਲੱਗਦਾ ਆ, ਅੱਛਾ ਵਹਿਮ ਦਾ ਕੋਈ ਇਲਾਜ ਨਹੀਂ ਨਾ, ਇੰਨਾ ਵਧੀਆ ਨਹੀਂ ਚੱਲਦਾ ਇਹ।
ਉਹ ਯਾਰ ਮੈਂ ਖਿੱਚ ਨਹੀਂ ਪਾ ਰਿਹਾ, ਦੇਖ। ਆ ਛੱਡ, ਮੈਂ ਤਾਂ ਉਹੀ ਫੜੀ ਬੈਠਾ ਹੁਣ।
ਬਸ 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 ਭਰਾਵਾ, ਟੁੱਟ ਗਿਆ ਤਾਂ ਕੰਮ ਖਰਾਬ ਹੋ ਜਾਣਾ। ਬਸ ਹੁਣ ਮੈਂ ਕਰਾਂ ਦੁੱਧ ਗਰਮ ਤੇ ਮਿਲਦਾ ਤੁਹਾਨੂੰ ਨਵੇਂ ਦਿਨ ਦੇ ਨਾਲ। ਨਹੀਂ ਨਹੀਂ, ਨਵੇਂ ਵਲੌਗ ਦੇ ਨਾਲ ਨਹੀਂ, ਨਵੇਂ ਦਿਨ ਦੇ ਨਾਲ ਨੈਕਸਟ ਡੇ। ਹੁਣ ਦੁੱਧ ਦੁੱਧ ਗਰਮ ਕਰਾਂ ਮੈਂ, ਕੰਮ ਬੜੇ ਪਏ ਨੇ ਮੇਰੇ ਕਰਨ ਵਾਲੇ। ਤੇ ਕਮਰੇ ਦੀ ਲਾਈਟ ਲਾ ਲਾ ਪਹਿਲਾਂ, ਹੀਟਰ ਸੇਕਦੇ ਆ ਪਹਿਲਾਂ ਥੋੜਾ ਚਿਰ।